ਪੰਡਤ, ਸੂਰ, ਛਤਰਪਤ, ਰਾਜਾ, ਤਿੰਨ ਹੋ ਗਏ। ਵਿਦਵਾਨ ਪੰਡਤ ਹੋਵੇ, ਦੂਸਰਾ ਸੂਰਮਾ ਹੋਵੇ ਬਹਾਦਰ, ਤੀਸਰਾ ਰਾਜਾ ਹੋਵੇ ਚੱਕਰਵਰਤੀ। ਇਹਨਾਂ ਨਾਲੋਂ ਵੱਡਾ ਹੁੰਦਾ ਭਗਤ, ਕਿਉਂਕਿ ਰਾਜੇ ਕਈ ਕਿਸਮ ਦੇ ਹੁੰਦੇ। ਰਾਜੇ ਇਹ ਨਾ ਆਖੀਏ, ਭੇੜ ਮਰੇ ਫਿਰ ਜੂਨੀ ਪਾਏ। ਲੜ ਪੈਂਦੇ ਨੇ, ਲੜ ਜਾਂਦੇ ਨੇ, ਲੜਾ ਦਿੰਦੇ ਨੇ। ਤੇ ਜਿਹੜਾ ਸਿਮਰਨ ਨਹੀਂ ਕਰਦਾ ਉਹ ਫਿਰ ਜੂਨਾਂ 'ਚ ਜਾਂਦਾ। ਪੰਡਤ ਜਿਹੜਾ ਹੈ, ਵਿਦਵਾਨ ਜਿਹੜਾ ਹੈ, ਜੇ ਤੇ ਸਿਮਰਨ ਕਰਦਾ ਹੈ ਫਿਰ ਤਾਂ ਠੀਕ ਹੈ, ਜੇ ਨਹੀਂ, ਕੱਲ੍ਹ ਵੀ ਵਿਚਾਰ ਹੋਈ ਸੀ, ਸਾਰੀ ਦੁਨੀਆ ਦੇ ਗ੍ਰੰਥ ਵੀ ਪੜ੍ਹ ਲਏ, ਕੁਛ ਨਹੀਂ ਪੱਲੇ, ਗਿਆਨ ਹੁੰਦਾ ਹੀ ਨਹੀਂ ਪੜ੍ਹਿਆ, ਨਾ ਮੁਕਤੀ ਹੁੰਦੀ। ਵੇਦ ਪੁਰਾਣ ਸਿਮਰਤ ਬਹੁ ਸਾਸ, ਇਨ ਪੜ੍ਹਿਆ ਮੁਕਤ ਨਾ ਹੋ। ਮੁਕਤੀ ਹੁੰਦੀ ਗਿਆਨ ਨਾਲ, ਗਿਆਨ ਹੋਇਆ ਹੀ ਨਹੀਂ ਪੜ੍ਹਨ ਨਾਲ। ਸੋ ਦੂਸਰਾ ਹੁੰਦਾ ਹੈ ਸੂਰਮਾ ਬਹਾਦਰ, ਇੱਕ ਨਾਲੋਂ ਇੱਕ ਤਕੜਾ, ਉਹਨੂੰ ਯੋਧਾ ਕਹਿ ਦਿੰਦੇ। ਮਹਾਬਲੀ, ਇੱਕ ਪਾਸੇ ਦਸ, ਇੱਕ ਪਾਸੇ ਇਕੱਲਾ, ਇੱਕ ਪਾਸੇ ਲੱਖਾਂ, ਇੱਕ ਪਾਸੇ ਇਕੱਲਾ, ਉਹਨੂੰ ਕਹਿੰਦੇ ਨੇ ਸੂਰਮਾ। ਸੋ ਇਸ ਤਰ੍ਹਾਂ ਦੇਖੋ ਨਾ, ਚਮਕੌਰ ਸਾਹਿਬ ਯੁੱਧ ਹੋਇਆ, ਜਿਹੜਾ ਪੰਜਵਾਂ ਪਿਆਰਾ ਸੀ ਨਾ ਸਾਹਿਬ ਸਿੰਘ, ਗੁਰੂ ਜੀ ਕਹਿੰਦੇ ਜਿਹੜਾ ਬਚਨ ਹੋਇਆ ਸੀ ਨਾ ਉੱਥੇ ਅਨੰਦਪੁਰ ਸਾਹਿਬ, ਸਵਾ ਲੱਖ ਸੇ ਏਕ ਲੜਾਊ, ਉਹ ਅੱਜ ਪੂਰਾ ਕਰਨਾ ਹੈ ਤੁਸੀਂ। ਇੱਕ ਲੱਖ ਪੰਜੀ ਹਜ਼ਾਰ ਹੈ ਤੁਹਾਡੇ ਜੁੰਮੇ। ਕਹਿੰਦੇ ਮਹਾਰਾਜ ਆਪ ਦੀ ਮੌਜ ਹੈ, ਜੋ ਚਾਹੋ ਸੋ ਕਰਵਾ ਲਓ। ਤੋ ਇਹ ਜੋ ਪਿਆਰਾ ਹੈ, ਤਿੰਨ ਪਿਆਰੇ ਇੱਥੇ ਸ਼ਹੀਦ ਹੋਏ ਸੀ, ਸਾਹਿਬ ਸਿੰਘ, ਇਹਦੇ ਹੱਥੋਂ ਇੱਕ ਲੱਖ ਪੰਜੀ ਹਜ਼ਾਰ ਗਏ, ਸਵਾ ਲੱਖ ਸੀ। ਕਈ ਵਾਰੀ ਤੁਸੀਂ ਸੁਣਿਆ ਹੋਣਾ ਵੀ ਟਿੱਡੀਆਂ ਮੱਕੇ ਨੂੰ ਤੁਰ ਪੈਂਦੀਆਂ, ਹੰਸਾਂ ਨਾਲ ਟੀਰੀ ਕਿਉਂ ਪਹੁੰਚੈ ਦੌੜੀ। ਮੱਧਿਆ ਪ੍ਰਦੇਸ਼ ਜਨਵਰੀ ਗੱਲ ਹੈ, ਜ਼ਿਲ੍ਹਾ ਗੁਣਾ, ਉੱਥੇ ਇੱਕ ਨੇ ਕਹਿ ਦਿੱਤਾ ਚਿੜੀਓਂ ਸੇ ਮੈਂ ਬਾਜ ਤੁੜਾਊਂ, ਸਵਾ ਲੱਖ ਸੇ ਏਕ ਲੜਾਊਂ, ਤਵੇ ਸ਼ਰਮਾ ਨਾਮ ਕਹਾ। ਟਿੱਡੀ ਤੁਰ ਪਈ ਮੱਕੇ ਨੂੰ। ਸਿੱਖਾਂ ਨੂੰ ਜਾਣਦਿਆਂ ਹੋਇਆਂ ਵੀ ਇਹ ਕਿਹੋ ਜਿਹੇ ਨੇ। ਸਿੱਖਾਂ ਨੇ ਪਾ ਲਿਆ ਘੇਰਾ, ਦਸ ਬਾਰਾਂ ਹਜ਼ਾਰ ਸਿੱਖ ਇਕੱਠੇ ਹੋ ਗਏ। ਜਿੱਧਰ ਦੇਖੋ ਸਿੰਘ ਹੀ ਸਿੰਘ। ਉਹਦਾ ਘਰ ਵੀ ਘੇਰ ਲਿਆ ਵੀ ਤੈਨੂੰ ਦੱਸਦੇ ਸਾਡੇ ਗੁਰੂ ਨੂੰ ਟਿੱਚਰ ਕਿਵੇਂ ਕਰੀਦੀ ਹੈ, ਇਹ ਤੈਨੂੰ ਸਬਕ ਸਿਖਾਉਂਦੇ ਆ। ਉਹ ਹੁਣ ਟੈਲੀਫੋਨ ਆਇਆ, ਮੈਂ ਉੱਥੇ ਬੂੰਦੀ ਸੀ। ਕਹਿੰਦੇ ਬਾਬਾ ਜੀ ਆਹ ਗੱਲ ਹੋ ਗਈ। ਮੈਂ ਕਿਹਾ ਤੁਸੀਂ ਕੀ ਸੋਚਿਆ ਬਾਈ? ਕਹਿੰਦੇ ਐਸ ਪੀ ਵੀ ਆਇਆ, ਡੀ ਐਮ ਵੀ ਆਇਆ, ਮਾਫੀਆ ਮੰਗਣ ਡਏ ਨੇ, ਸਿੱਖੋ ਸ਼ਾਂਤੀ ਰੱਖੋ, ਅਸੀਂ ਇਹਨੂੰ ਫੜ ਲਾਂਗੇ, ਘਰੋਂ ਭੱਜ ਗਿਆ। ਤੋ ਸਰਕਾਰ ਲਿਖ ਕੇ ਦੇ ਰਹੀ ਹੈ ਕਿ ਅਸੀਂ ਘੱਟੋ ਘੱਟ ਛੇ ਸਾਲ ਜੇਲ੍ਹ ਵਿੱਚ ਸੁੱਟਾਂਗੇ, ਮਾਫੀਆਂ ਵੀ ਬੜੀਆਂ ਮੰਗ ਰਿਹਾ। ਤੋ ਕਹਿੰਦਾ ਮੈਨੂੰ ਪਤਾ ਨਹੀਂ ਸੀ ਇਹ ਗੱਲ ਇੰਨੀ ਵੱਧ ਜਾਣੀ। ਇਹਨੂੰ ਕਹਿੰਦੇ ਟਿੱਡੀ ਚੱਲੀ ਮੱਕੇ ਨੂੰ, ਹੰਸਾ ਨਾਲ ਟਟੀਰੀ ਕਿਉਂ ਪਹੁੰਚੇ ਦੌੜੀ। ਗੱਲ ਲੰਮੀ ਹੈ, ਨੱਕ ਰਗੜ ਰਗੜ ਕੇ ਖਾਲਸਿਆਂ ਕੋਲੋਂ ਤੇ ਸਿੰਘਾਂ ਕੋਲੋਂ ਮਾਫੀ ਮੰਗੀ। ਇਹ ਰੱਬ ਦਾ ਵਾਸਤਾ ਹੈ, ਇੱਕ ਵਾਰੀ ਮਾਫੀ ਦੇ ਦਿਓ, ਮੈਂ ਆਉਣ ਵਾਲਿਆਂ ਨੂੰ ਵੀ ਕਹਿ ਦਾਂਗਾ ਕਿ ਸਿੱਖਾਂ ਦੇ ਗੁਰੂ ਨੂੰ ਕੋਈ ਗੱਲ ਨਾ ਕਰ ਬੈਠਿਓ। ਹੈ ਵੀ ਠੀਕ, ਜਿਹਦੇ ਪੰਜ ਛੇ ਮੁੰਡੇ ਹੋਣ ਨਾ, ਐ ਮੁੱਛਾਂ ਮਰੋੜ ਕੇ ਤੁਰਦਾ ਪੰਜ ਛੇ, ਤੇ ਜਿਹਦੇ ਬੱਚੇ ਗਿਣੇ ਨਹੀਂ ਜਾਂਦੇ। ਜਿੱਥੇ ਚਲੇ ਜਾਓ ਉੱਥੇ ਹੀ ਮਹਾਰਾਜ ਦੇ ਬੱਚੇ, ਜਿੱਥੇ ਚਲੇ ਜਾਓ ਉੱਥੇ ਹੀ ਪਿਤਾ ਗੁਰੂ ਗੋਬਿੰਦ ਸਿੰਘ। ਤੇ ਵਿਚਾਰ ਹੋ ਰਹੀ ਸੀ, ਗੁਰੂ ਜੀ ਨੇ ਅਨੰਦਪੁਰ ਸਾਹਿਬ ਕਿਹਾ ਸੀ ਸਵਾ ਲੱਖ ਸੇ ਏਕ ਲੜਾਂ, ਤਵੇ ਗੋਬਿੰਦ ਸਿੰਘ ਨਾਮ ਕਹਾ। ਗੁਰੂ ਜੀ ਦਾ ਕਿਸੇ ਨਾਲ ਵੈਰ ਨਹੀਂ, ਨਾ ਰਾਜ ਚਾਹੀਦਾ, ਨਾ ਜ਼ਮੀਨ ਚਾਹੀਦੀ, ਨਾ ਪੈਸਾ ਚਾਹੀਦਾ। ਕੇਵਲ ਜਿਹੜੇ ਜ਼ੁਲਮ ਕਰਦੇ ਸੀ। ਆ ਡਾਕਟਰ ਹੁੰਦੇ, ਉਹਨਾਂ ਕੋਲ ਔਜ਼ਾਰ ਬੜੇ, ਬੜੀਆਂ ਤਿੱਖੀਆਂ ਤਿੱਖੀਆਂ ਛੁਰੀਆਂ। ਕਮਜ਼ੋਰ ਦਿਲ ਵਾਲਾ ਤਾਂ ਵੇਖ ਕੇ ਡਰ ਜਾਂਦਾ ਵੀ ਆਹ ਚੱਲਣੀਆਂ ਨੇ। ਪਰ ਉਹ ਜਿਹੜਾ ਰੇਸ਼ਾ ਪਿਆ ਹੁੰਦਾ ਨਾ ਲੱਤ 'ਚ, ਬਾਂਹ 'ਚ, ਉਹ ਲਿਖਾ ਲੈਂਦੇ ਨੇ ਪਹਿਲਾਂ, ਫਿਰ ਉਹ ਕੱਟ ਦਿੰਦੇ ਨੇ, ਮਲਮ ਪੱਟੀ ਕਰ ਦਿੰਦੇ ਨੇ। ਕਈ ਸਾਧ ਸੰਗਤ ਮਰੀਜ਼ ਇਹੋ ਜਿਹੇ ਨੇ, ਡਾਕਟਰ ਕਹਿੰਦੇ ਤੇਰੀ ਲੱਤ ਵੱਢਣੀ ਪੈਣੀ, ਉਹ ਕਹਿੰਦੇ ਵੱਢੋ ਜਾਨ ਬਚ ਜਾਏ। ਕਈ ਬਿਮਾਰੀਆਂ ਇਹੋ ਜਿਹੀਆਂ ਨੇ, ਕਹਿੰਦੇ ਦੇਖੋ ਭਾਈ ਗੁੱਸਾ ਨਾ ਕਰਿਓ, ਤੇਰਾ ਹੱਥ ਵੀ ਵੱਢਣਾ ਪੈਣਾ।
ਡਾਕਟਰ ਦੱਸ ਦਿੰਦੇ, ਕਹਿੰਦੇ ਕੋਈ ਨਹੀਂ ਵੱਢੋ, ਬਚ ਜਾਏ ਜਾਨ ਵਿਚਾਰੇ ਦੀ। ਕਈ ਮਰੀਜ਼ ਇਹੋ ਜਿਹੇ ਨੇ, ਕਹਿੰਦੇ ਤੇਰੀਆਂ ਦੋਵੇਂ ਵੱਢਣੀਆਂ ਪੈਣੀਆਂ, ਕਹਿੰਦੇ ਮੈਂ ਲਿਖ ਕੇ ਦੇਣਾ, ਵੱਢੋ, ਸੁੱਖ ਹੋ ਜਾਏ। ਇਸੀ ਤਰ੍ਹਾਂ ਸਾਡੇ ਦੇਸ਼ ਵਿੱਚ ਜ਼ੁਲਮ ਰੂਪੀ ਰੇਸ਼ਾ ਪਿਆ ਹੋਇਆ ਸੀ, ਤਾਂ ਗੁਰੂ ਮਹਾਰਾਜ ਨੇ ਉਹ ਡਾਕਟਰ ਵਾਲਾ ਕੰਮ ਕਰ ਦਿੱਤਾ। ਕੋਈ ਕਟਾ ਵੱਢ ਕੀਤੀ, ਕੋਈ ਮਲਮ ਪੱਟੀ ਕੀਤੀ, ਐ ਸ਼ਾਂਤੀ ਕਰ ਦਿੱਤੀ। ਪਰ ਇਹ ਜਿਹੜੇ ਹੁਣ ਜੰਮੇ ਨੇ, ਇਹਨਾਂ ਵਿਚਾਰਿਆਂ ਨੂੰ ਕੀ ਪਤਾ, ਟਿੱਡੀਆਂ ਮੱਕੇ ਨੂੰ ਤੁਰ ਪਈਆਂ ਵੀ ਸਿੱਖੀ ਸਿੱਖੀ ਕੀ ਹੁੰਦੀ ਹੈ। ਇਹਨਾਂ ਮਖੌਲ ਹੀ ਸਮਝ ਛੱਡਿਆ, ਸਵਾ ਲੱਖ ਸੇ ਏਕ ਲੜਾਊਂ। ਤਾਂ ਮਸਾਂ ਉਹਦੀ ਜਾਨ ਛੁੱਟੀ। ਤੋ ਵੀ ਐਵੇਂ ਉਹਨੇ ਸਮਝਿਆ ਕੋਈ ਮਾਮੂਲੀ ਜਿਹੀ ਗੱਲ ਹੈ ਭਾਈ, ਗੁਰੂ ਹੁਣ ਗੁਰੂ ਗੋਬਿੰਦ ਸਿੰਘ ਤੇ ਮਾਮੂਲੀ ਗੱਲ ਹੈ ਭਾਈ ਵੀ ਇਹ ਜਿਹੀ ਗੱਲ ਕਰੇ। ਤੋ ਵਿਚਾਰ ਹੋ ਰਹੀ ਸੀ, ਜਿਹੜਾ ਸੂਰਮਾ ਹੁੰਦਾ ਹੈ ਉਹ ਲੱਖਾਂ ਤੋਂ ਬਲਵਾਨ, ਉਸ ਤੋਂ ਅੱਗੇ ਹੁੰਦਾ ਭਗਤ, ਬੰਦਗੀ ਕਰਨ ਵਾਲਾ। ਗੁਰਮੁਖ ਕੋੜ ਉਧਾਰਦਾ ਭਾਈ ਦੇ ਨਾਵੇਂ ਏਕ ਕਣੀ, ਇੱਕ ਨਾਮ ਦਾ ਕਿਣਕਾ, ਜਿਹਨੇ ਬੜੀ ਬੰਦਗੀ ਕੀਤੀ ਹੋਵੇ, ਜਿਹਨੇ ਕੀਤਾ ਹੀ ਕੁਛ ਨਹੀਂ, ਸਿਮਰਨ ਕੀਤਾ ਹੀ ਨਹੀਂ, ਉਹਦਾ ਆਪਣਾ ਹੀ ਉਧਾਰ ਨਹੀਂ ਹੋਇਆ ਤੇ ਕਿਸੇ ਦਾ ਕੀ ਕਰ ਲਏਗਾ। ਗੁਰੂ ਜੀ ਕਹਿੰਦੇ ਗੁਰਮੁਖ ਲੋਕ ਜਿਹੜੇ ਬੰਦਗੀ ਵਾਲੇ ਨੇ, ਨਾਮ ਦੇ ਬਲ ਨਾਲ ਰੂਹ ਨਾਮ ਨਾਲ ਜੁੜਦੀ ਹੈ, ਇਹ ਪੱਕੀ ਗੱਲ ਹੈ। ਸਿਮਰਨ ਕਰਨ ਵਾਲਾ ਹੋਵੇ, ਉਹ ਨਾਮ ਦੀ ਗੱਲ ਕਰੇ, ਜਿਵੇਂ ਸੁਹਾਗਣ ਸੁਹਾਗਣ ਦੀ ਗੱਲ ਕਰੇ, ਬਾਣੀ ਵਿੱਚ ਦੱਸਿਆ, ਉਹਦੇ ਸਮਝ ਵਿੱਚ ਆਏਗੀ। ਗੱਲੀ ਮੈਂ ਸੁਹਾਗਣ ਭੈਣੇ ਕੰਤ ਨ ਕਬਹੂ ਮੈਂ ਮਿਲਿਆ। ਤੇ ਇਸ ਇਸੇ ਤਰ੍ਹਾਂ ਹੀ ਭਗਤ ਜਿਹੜੇ ਨੇ, ਭਗਤੀ ਕਰਨੀ, ਭਗਤੀ ਪਹਿਲਾਂ ਇਹ ਕਿ ਗੁਰੂ ਵਾਲੇ ਬਣਨਾ। ਪਿਛਲੇ ਯੁੱਗਾਂ 'ਚ ਰਿਸ਼ੀ ਮੁਨੀ ਗੁਰੂ ਹੁੰਦੇ ਸੀ, ਕਲਯੁਗ ਵਿੱਚ ਗੁਰੂ ਨਾਨਕ ਜੀ ਅਵਤਾਰ ਧਾਰਿਆ, ਸਿੱਖ ਸੰਗਤਾਂ ਸਭ ਮਹਾਰਾਜ ਨੂੰ ਗੁਰੂ ਮੰਨਦੇ ਨੇ, ਚਰਨ ਪਾਉ ਅੱਗੇ ਦੇ ਅੱਗੇ ਚੱਲਿਆ। ਦਸਵੇਂ ਮਹਾਰਾਜ ਨੇ ਇਸ ਨੂੰ ਖੰਡੇ ਦੀ ਪੌਲ ਵਿੱਚ ਬਦਲ ਦਿੱਤਾ ਕਿ ਪੰਜ ਸਿੰਘ ਅੰਮ੍ਰਿਤ ਤਿਆਰ ਕਰਨਗੇ, ਇਕੱਲਾ ਕੋਈ ਨਾਮ ਨਹੀਂ ਦੇ ਸਕਦਾ। ਸਾਡੇ ਸਿੱਖ ਧਰਮ ਵਿੱਚ ਕੋਈ ਇਕੱਲਾ ਕਿਸੇ ਨੂੰ ਨਾਮ ਨਹੀਂ ਦੇ ਸਕਦਾ। ਜੇ ਕਿ ਇਹੋ ਜਿਹੀ ਹਰਕਤ ਕਰਦਾ ਵੀ ਹੈ, ਉਹਦੀ ਆਪਣੀ ਗਲਤੀ ਹੈ। ਗੁਰੂ ਸਾਹਿਬ ਦੀ ਆਗਿਆ ਨਹੀਂ ਹੈ ਇਕੱਲਾ ਕੋਈ ਨਾਮ ਦੇਵੇ, ਬਿਲਕੁਲ ਨਹੀਂ। ਫਿਰ ਮਹਾਰਾਜ ਦੀ ਹਜ਼ੂਰੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼, ਅੰਮ੍ਰਿਤ ਤਿਆਰ ਹੁੰਦਾ। ਫਿਰ ਪੰਜ ਜਣੇ, ਪੰਜ ਗੁਰਮੁਖ ਇੱਕ ਜ਼ਬਾਨ 'ਚ ਉਹ ਦਿੰਦੇ ਨੇ ਨਾਮ। ਹਾਂ, ਜੁਗਤੀ ਪੁੱਛ ਸਕਦਾ ਕੋਈ ਕਿਸੇ ਸਿੱਖ ਨੂੰ ਨਾਮ ਦੀ ਗੱਲ ਚਲਾਏ ਵੀ ਮੇਰਾ ਮਨ ਨਹੀਂ ਟਿਕਦਾ, ਮੈਨੂੰ ਕੀ ਕਰਨਾ ਚਾਹੀਦਾ ਹੈ। ਉਹ ਜੁਗਤੀ ਪੁੱਛਣ ਨਾਲ ਕੋਈ ਇਹੋ ਜਿਹਾ ਨਹੀਂ ਹੈ। ਗੁਰੂ ਵਾਲਾ ਤਾਂ ਹੈ ਹੀ, ਅੰਮ੍ਰਿਤ ਛਕਿਆ ਹੋਇਆ, ਕੋਈ ਪਹਿਲੀ 'ਚ ਪੜ੍ਹਦਾ ਹੈ, ਕੋਈ ਦੂਜੀ 'ਚ, ਕੋਈ ਗਾਂਹ ਦੇ ਗਾਂਹ, ਕੋਈ ਗੱਲ ਕਿਸੇ ਨੇ ਪੁੱਛ ਲਈ ਗੁਰਮਤਿ ਅਨੁਸਾਰ ਉਹਦੀ ਕੋਈ ਗੱਲ ਨਹੀਂ।